ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਹੈ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਜਿਹੜਾ ਰੈਡੀ ਕਰਵਾਉਣਾਗਾ, ਕਿਸੇ ਵੀ ਵਰਕ 'ਚ, ਕਿਸੇ ਵੀ ਫੈਬਰਿਕ 'ਚ, ਸਾਰੀ ਡਿਟੇਲਸ ਤੁਹਾਨੂੰ ਆਪਣੀ WhatsApp ਤੇ ਭੇਜ ਕੇ ਜਿਹੜਾ ਸੇਮ ਸੂਟ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਕੋਈ ਵੀ ਤੁਸੀਂ ਆਪਣਾ ਡਿਜ਼ਾਈਨਰ ਸੂਟ ਪ੍ਰਿੰਟ ਦੇ ਵਿੱਚ ਰੈਡੀ ਕਰਵਾਉਣਾਗਾ, ਪ੍ਰਿੰਟ ਨਾਲ ਡਿਜ਼ਾਈਨਰ ਸਟਿਚ ਕਰਵਾਉਣਾਗਾ ਤੁਸੀਂ ਨਾ, ਹਰ ਇੱਕ ਤਰ੍ਹਾਂ ਦੇ ਆਪਣੇ ਕੋਲ ਸਟਿਚਿੰਗ ਆ, ਹਰ ਇੱਕ ਤਰ੍ਹਾਂ ਦਾ ਵਰਕ ਆ ਤੇ ਡਿਜ਼ਾਈਨਿੰਗ ਸਾਡੇ ਵਾਲੇ ਵੀ ਹੋ ਸਕਦੇ ਤੇ ਤੁਸੀਂ ਆਪਣੀ ਡਿਜ਼ਾਈਨਿੰਗ ਵੀ ਸਾਨੂੰ ਸੈਂਡ ਕਰ ਸਕਦੇ ਹੋ। ਸਾਡੇ ਵਾਲੇ ਡਿਜ਼ਾਈਨ ਤੁਸੀਂ YouTube ਤੋਂ ਇਲਾਵਾ ਸਾਨੂੰ ਇੰਸਟਾ ਤੇ ਦੇਖ ਸਕਦੇ ਹੋ। Sandhu Boutique Kotduna ਨਾਮ ਤੋਂ ਸਾਡੀ ਇੰਸਟਾ ਆਈਡੀ ਹੈ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੋਂ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਆ, ਸਾਰੇ ਬਹੁਤ ਸੋਹਣੇ ਆਪਾਂ ਵਰਕ ਵਾਲੇ ਸੂਟ ਲੈ ਕੇ ਆਏ ਆ, ਅਲੱਗ-ਅਲੱਗ ਫੈਬਰਿਕ ਦੇ ਵਿੱਚ ਆਪਾਂ ਤਿਆਰ ਕਰਵਾਏ ਹੋਏ ਨੇਗੇ। ਤੁਸੀਂ ਇਹਨਾਂ ਨੂੰ ਦੇਖ ਕੇ ਇਹ ਵਾਲੇ ਡਿਜ਼ਾਈਨ ਵੀ ਸੇਮ ਉਸੇ ਫੈਬਰਿਕ ਤੇ ਕਲਰ ਵਗੈਰਾ ਤੇ ਤਿਆਰ ਕਰਵਾ ਸਕਦੇ ਹੋ। ਅਗਰ ਡਿਫਰੈਂਟ ਕਲਰ, ਡਿਫਰੈਂਟ ਵਰਕ ਦੇ ਨਾਲ ਰੈਡੀ ਕਰਵਾਉਣਾਗਾ ਤਾਂ ਉਹਦਾ ਸਾਰੀ ਡਿਟੇਲ ਸਾਨੂੰ ਆਪਣੀ ਭੇਜ ਕੇ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦਿਖਾਉਣੇ ਆਪਾਂ ਤੁਹਾਨੂੰ ਆਪਣੇ ਅੱਜ ਵਾਲੇ ਸੂਟ ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਹੈ, ਇਹ ਆਪਾਂ ਟਾਈ ਡਾਈ ਵਾਲਾ ਰੈਡੀ ਕਰਵਾਇਆ। ਦੇਖੋ, ਇਹ ਆਪਾਂ ਨੇ ਲਿਲਨ ਕਾਟਨ ਦਾ ਜਿਹੜਾ ਫੈਬਰਿਕ ਆ ਉਹ ਡਾਈ ਕਰਵਾਇਆ ਹੈਗਾ। ਦੇਖੋ, ਲਿਲਨ ਕਾਟਨ ਜਿਹੜਾ ਰਾਮਟੈਕਸ ਕਾਟਨ ਹੈਗਾ ਵਾਈਟ ਦੇ ਵਿੱਚ, ਆਪਾਂ ਉਹ ਲੈ ਕੇ ਉਹਨੂੰ ਟਾਈ ਡਾਈ ਕਰਵਾਇਆ ਹੈਗਾ, ਫਿਰ ਉਹਦੇ ਤੇ ਵਰਕ ਕਰਵਾਇਆ। ਦੇਖੋ ਇੱਦਾਂ ਇਹ ਸ਼ਰਟ ਹੈਗੀ, ਇੱਦਾਂ ਸੈਂਟਰ ਪੈਨਲ ਨੇ ਜਿਹੜੇ ਇਹ ਸ਼ਰਟ ਦੇ ਉੱਪਰ ਨੇਗੇ। ਦੇਖੋ, ਇਹ ਵਾਲੀ ਸ਼ਰਟ ਹੈਗੀ, ਕਿੰਨਾ ਸੋਹਣਾ ਦੇਖੋ ਵਰਕ ਲੱਗ ਰਿਹਾ ਹੈਗਾ। ਜਿਹੜੇ ਇਹ ਸੈਂਟਰ ਪੈਨਲ ਨੇ ਸਾਰੇ ਇਹ ਸ਼ਰਟ ਦੇ ਉੱਪਰ ਆ ਰਹੇ ਨੇਗੇ। ਤੇ ਜਿਹੜੀ ਇਹਦੀ ਬਾਟਮ ਹੈਗੀ, ਨਾਲ ਆਪਾਂ ਨੇ ਇਹਦੇ ਰੱਖੀ ਹੈਗੀ ਵਾਈਟ ਬਾਟਮ। ਤੁਸੀਂ ਚਾਹੋ ਤਾਂ ਆਪਣੀ ਜਿਹੜੀ ਬਾਟਮ ਆ ਉਹਨੂੰ ਕਲਰਫੁਲ ਵੀ ਕਰਵਾ ਸਕਦੇ ਹੋ। ਤੇ ਐਦਾਂ ਦੇਖੋ, ਵਾਈਟ ਦੇ ਬਾਟਮ ਦੇ ਉੱਪਰ ਇਹ ਵਾਲੇ ਬੂਟੀਆਂ ਆ ਗਈਆਂ। ਦੇਖੋ, ਇਹ ਵਾਲੇ ਬੂਟੀਆਂ ਆ ਗਈਆਂ। ਇਹਦੇ ਨਾਲ ਦੁਪੱਟਾ ਜਿਵੇਂ ਤੁਸੀਂ ਚਾਹੋ ਕਲਰਫੁਲ ਜਾਂ ਵਾਈਟ ਵੀ ਲੈ ਸਕਦੇ ਹੋਗੇ, ਹਨਾ। ਜਿਵੇਂ ਦੇਖੋ, ਇਹਦੇ ਸੈਂਟਰ ਪੈਨਲ ਨੇ, ਉਦਾਂ ਹੀ ਇਹਦੀ ਬਾਂਹ ਦੇ ਉੱਪਰ ਵਰਕ ਹੈਗਾ। ਸੇਮ ਐਦਾਂ ਹੀ ਜਿਹੜੀ ਵੇਲ ਹੈਗੀ ਬਾਹਾਂ ਦੇ ਉੱਪਰ ਬਣੀ ਹੋਈ ਹੈ ਤੇ ਸ਼ਰਟ ਬਾਟਮ ਦੇ ਉੱਪਰ ਬੂਟੀਆਂ ਆ ਗਈਆਂ ਇੱਦਾਂ। ਤੁਸੀਂ ਇਹਦੇ ਨਾਲ ਟਾਈ ਡਾਈ ਦੁਪੱਟਾ ਵੀ ਇੱਕ ਕਲਰ ਦਾ ਵੀ ਹੈ ਨਾ, ਵੈਸੇ ਟਾਈ ਡਾਈ ਵੀ ਬਹੁਤ ਹੀ ਜ਼ਿਆਦਾ ਸੋਹਣਾ ਲੱਗੂ। ਜੇ ਕਿਸੇ ਨੇ ਪਲੇਨ ਕਰਾਉਣਾ ਤਾਂ ਉਹਦੇ ਨਾਲ ਕਲਰਫੁਲ ਜਿਹੜੀ ਲੇਸ ਵਗੈਰਾ ਆਪਾਂ ਉਹ ਲਗਾ ਸਕਦੇ ਹਾਂਗੇ। ਇਹ ਆਪਾਂ ਕਰਵਾਈ ਹੈਗੀ ਜਿਹੜੀ ਟਾਈ ਡਾਈ ਹੈ, ਇਹ ਰਾਮਟੈਕਸ ਕਾਟਨ 'ਚ, ਲਿਲਨ ਕਾਟਨ 'ਚ ਕਰਵਾਇਆ। ਤੁਸੀਂ ਮਸਲੀਨ ਨੂੰ ਡਾਈ ਕਰਵਾ ਸਕਦੇ ਹੋ, ਜਾਰਜਟ ਨੂੰ ਡਾਈ ਕਰਵਾ ਸਕਦੇ ਹੋ, ਟੈਬੀ ਨੂੰ ਡਾਈ ਕਰਵਾ ਸਕਦੇ ਹੋ। ਜਿਹੜਾ ਵੀ ਤੁਹਾਨੂੰ ਪਸੰਦ ਹੋਇਆ ਉਹੀ ਤੁਸੀਂ ਆਪਣਾ ਡਾਈ ਕਰਵਾ ਕੇ ਟਾਈ ਡਾਈ ਵਾਲਾ ਸੂਟ ਤੁਸੀਂ ਰੈਡੀ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਸੂਟ ਤਿਆਰ ਕਰਵਾਇਆ ਆਪਾਂ ਨੇ, ਇਹ ਮਸਲੀਨ ਦੀ ਫੈਬਰਿਕ ਹੈਗੀ ਤੇ ਮਸ਼ੀਨ ਵਰਕ ਦੇ ਨਾਲ ਆਪਾਂ ਨੇ ਤਿਆਰ ਕਰਵਾਇਆ। ਇਹਦਾ ਜਿਹੜਾ ਕਲਰ ਹੈਗਾ, ਇਹ ਲਾਈਟ ਵੀ ਨਹੀਂ ਹੈਗਾ, ਡਾਰਕ ਵੀ ਨਹੀਂ ਹੈਗਾ, ਚੋਕਲੇਟੀ ਜਿਹਾ ਕਲਰ ਹੈਗਾ। ਮਸਲੀਨ ਦੇ ਵਿੱਚ ਤੁਹਾਨੂੰ ਕਾਫੀ ਸਾਰੇ ਕਲਰ ਮਿਲ ਜਾਣਗੇ, ਤੁਸੀਂ ਕਿਸੇ ਵੀ ਕਲਰ ਤੇ ਆਪਣਾ ਤਿਆਰ ਕਰਵਾ ਸਕਦੇ ਹੋ ਮਸਲੀਨ ਫੈਬਰਿਕ 'ਚ। ਤੇ ਮਸਲੀਨ ਨੂੰ ਆਪਾਂ ਡਾਈ ਵੀ ਕਰਵਾ ਸਕਦੇ ਹਾਂ, ਆਪਾਂ ਨੂੰ ਵਾਈਟ ਦੇ ਵਿੱਚ ਮਿਲ ਜਾਂਦੇ, ਇਸ ਲਈ ਕਲਰ ਕੰਬੀਨੇਸ਼ਨ ਦਾ ਤੁਹਾਨੂੰ ਕੋਈ ਹੈ ਨਾ ਵੀ ਉਹ ਨਹੀਂ ਹੈਗਾ, ਚੋਇਸ ਕਰਨ ਦੀ ਵੀ ਕੋਈ ਜ਼ਰੂਰਤ ਨਹੀਂ ਹੈਗੀ। ਤੁਸੀਂ ਜੋ ਵੀ ਕਲਰ ਚਾਹੋ ਆਪਣਾ ਨਾ ਮਸਲੀਨ ਦੇ ਵਿੱਚ ਤਾਂ ਉਹੀ ਕਰਵਾ ਸਕਦੇ ਹੋ। ਬਾਕੀ ਲਿਲਨ ਕਾਟਨ ਵਗੈਰਾ, ਰਾਮਟੈਕਸ ਕਾਟਨ ਹਨਾ, ਕਾਫੀ ਵਧੀਆ ਆਪਣੇ ਕੋਲ ਫੈਬਰਿਕ ਸਾਰੇ ਗਰਮੀਆਂ ਵਾਲੇ ਆਏ ਹੋਏ ਨੇਗੇ, ਉਹਨਾਂ ਚੋਂ ਚੋਇਸ ਕਰਕੇ ਤੁਸੀਂ ਉਹਨਾਂ ਤੇ ਵੀ ਤਿਆਰ ਕਰਵਾ ਸਕਦੇ ਹੋ। ਦੇਖੋ, ਇਹ ਆਪਾਂ ਮਸ਼ੀਨ ਵਰਕ ਦੇ ਨਾਲ ਇੱਦਾਂ ਤਿਆਰ ਕਰਵਾਇਆ ਹੈਗਾ। ਇਹਦੇ ਨਾਲੋਂ ਇੱਕ ਨੰਬਰ ਡਾਰਕ ਕਰਕੇ ਆਪਾਂ ਨੇ ਥ੍ਰੈਡ ਲਾਇਆ ਹੈਗਾ। ਤੁਸੀਂ ਚਾਹੋ ਤਾਂ ਆਪਣਾ ਅਲੱਗ ਤੋਂ ਥ੍ਰੈਡ ਲਗਵਾ ਸਕਦੇ ਹੋ, ਡਿਫਰੈਂਟ ਕਲਰ ਦਾ, ਨਾਲ ਕੰਟਰਾਸਟ ਕਰਨਾ ਬਾਟਮ ਵਗੈਰਾ ਦਾ ਉੱਦਾਂ ਕਰਵਾ ਸਕਦੇ ਹੋ ਨਾ, ਦੁਪੱਟੇ ਦਾ ਕੰਟਰਾਸਟ ਕਰਨਾ ਤਾਂ ਵੀ ਕਰਵਾ ਸਕਦੇ ਹੋਗੇ। ਦੇਖੋ, ਇਹ ਆਪਾਂ ਨਾਲ ਦਾ ਹੀ ਡਾਰਕ ਕਰਕੇ ਥ੍ਰੈਡ ਇੱਦਾਂ ਲਗਾਇਆ ਹੋਇਆ। ਦੇਖੋ, ਇਹ ਵਾਲਾ ਸਾਰਾ ਚਾਕ ਘੇਰੇ ਦੇ ਉੱਪਰ ਆਪਣਾ ਵਰਕ ਹੋਇਆ ਹੈਗਾ ਸਾਰਾ। ਇਹਦਾ ਦੇਖੋ, ਸਾਰਾ ਆਪਣਾ ਮਸ਼ੀਨ ਵਰਕ ਦੇ ਨਾਲ ਹੀ ਤਿਆਰ ਹੈਗਾ। ਤੇ ਇੱਧਰ ਆਪਾਂ ਨੂੰ ਇਹਦੀ ਬਾਜੂ ਦੇ ਉੱਪਰ ਵਰਕ ਮਿਲ ਜੂਗਾ। ਇਹ ਵਾਲਾ ਦੇਖੋ, ਬਾਂਹ ਦੇ ਉੱਪਰ ਆ ਜੂਗਾ ਫਲਾਰ। ਦੇਖੋ, ਇਹ ਆਪਣਾ ਸਾਰਾ ਮਸ਼ੀਨ ਵਰਕ ਦੇ ਵਿੱਚ ਤਿਆਰ ਹੋਇਆ ਡਿਜ਼ਾਈਨ। ਨਾਲ ਆਪਾਂ ਪਿਓਰ ਚਨੂਨ ਦਾ ਦੁਪੱਟਾ ਤਿਆਰ ਕਰਵਾਇਆ ਜੀ, ਫਿਨਿਸ਼ਿੰਗ ਦੇਣ ਵਾਲੀ ਰਹਿੰਦੀ ਹੈ ਆਪਣੇ ਦੁਪੱਟੇ ਨੂੰ। ਤੁਸੀਂ ਨਾਲ ਦਾ ਵੀ ਕਰਵਾ ਸਕਦੇ ਹੋ ਜਾਂ ਆਹ ਥ੍ਰੈਡ ਚੇਂਜ ਕਰਕੇ ਆਪਣਾ ਅਲੱਗ ਕਲਰ ਦਾ ਥ੍ਰੈਡ ਲਗਵਾ ਕੇ ਹਨਾ, ਉਸੇ ਕਲਰ ਦਾ ਦੁਪੱਟਾ ਵਗੈਰਾ ਐਦਾਂ ਵੀ ਤੁਸੀਂ ਆਪਣਾ ਡਿਜ਼ਾਈਨ ਕਰ ਸਕਦੇ ਹੋਗੇ ਹਨਾ। ਜਿਵੇਂ ਤੁਹਾਡੀ ਚੋਇਸ ਹੋਈ, ਪਸੰਦ ਹੋਈ ਫੈਬਰਿਕ ਦੀ, ਵਰਕ ਦੀ, ਥ੍ਰੈਡ ਦੀ ਹਨਾ, ਦੁਪੱਟਾ ਵਗੈਰਾ ਦੀ, ਤਾਂ ਆਪਣੀ ਸਾਰੀ ਚੋਇਸ ਦੱਸ ਕੇ ਮਸ਼ੀਨ ਵਰਕ ਦਾ ਐਦਾਂ ਦਾ ਹੀ ਸੂਟ ਤੁਸੀਂ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਇਹ ਵਾਲਾ ਸੂਟ ਆਪਣਾ ਮਸਲੀਨ ਦਾ ਸੂਟ ਹੈਗਾ, ਮਸਲੀਨ ਦਾ ਸੂਟ ਹੈਗਾ ਤੇ ਕਲਰ ਵੀ ਇਹਦਾ ਬਹੁਤ ਜ਼ਿਆਦਾ ਸੋਹਣਾ ਹੈਗਾ। ਪੀਚ ਪਿੰਕ ਜੀ ਸ਼ੇਡ ਜੀ ਆ, ਟੋਨ ਜੀ ਇਹਦੀ ਪੀਚ ਪਿੰਕ ਟੋਨ ਆਉਂਦੀ ਹੈ। ਦੇਖੋ ਇਹਦੀ, ਇਹ ਆਪਾਂ ਮਸ਼ੀਨ ਵਰਕ ਦੇ ਵਿੱਚ ਤਿਆਰ ਕਰਵਾਇਆ ਹੈਗਾ, ਵਧੀਆ ਹੈਵੀ ਵਰਕ ਨਾਲ ਤਿਆਰ ਕਰਵਾਇਆ ਮਸ਼ੀਨ ਵਰਕ ਦੇ ਨਾਲ। ਇਹੀ ਤੁਸੀਂ, ਮੈਂ ਤੁਹਾਨੂੰ ਪਹਿਲਾਂ ਹੀ ਦੱਸਦਾ ਵੀ ਇਹ ਜਿਹੜਾ ਡਿਜ਼ਾਈਨ ਆ, ਤੁਸੀਂ ਆਪਣਾ ਪਾਰਟੀ ਵੀਅਰ ਸੂਟ ਜਿਵੇਂ ਫੈਬਰਿਕ ਆ ਜਿਹੜਾ ਸ਼ਾਈਨਿੰਗ ਵਾਲਾ ਫੈਬਰਿਕ, ਉਹ ਤੇ ਕਰਵਾਉਂਗੇ ਇਦੋਂ ਵੀ ਜ਼ਿਆਦਾ ਸੋਹਣਾ ਲੱਗੂਗਾ। ਦੇਖੋ, ਪਹਿਲਾਂ ਮੈਂ ਤੁਹਾਨੂੰ ਪੂਰਾ ਡਿਜ਼ਾਈਨ ਦਿਖਾ ਦਿੰਦੀ ਹਾਂ ਇਹਦਾ। ਦੇਖੋ, ਗਲੇ ਦਾ ਵਰਕ ਹੈਗਾ ਤੇ ਸਾਈਡਾਂ ਦੇ ਇੱਧਰ ਦੇਖੋ, ਮੋਢਿਆਂ ਉੱਪਰ ਵੀ ਇੱਦਾਂ ਵਰਕ ਹੋਇਆ ਹੈਗਾ, ਕੱਲਾ ਐ ਨਹੀਂ ਹੈਗਾ ਵੀ ਦੇਖੋ ਗਲੇ ਦਾ ਵਰਕ ਹੀ ਹੈਗਾ। ਦੇਖੋ, ਆਹ ਵਾਲਾ ਜਿਹੜੇ ਸਾਈਡਾਂ ਨੇ ਆਪਣੇ ਜਿਹੜੇ ਸਾਰੇ ਕਵਰ ਹੋਣਗੇ ਮੋਢੇ ਵਗੈਰਾ ਨੀਚੇ ਤੱਕ ਆ, ਤੇ ਸਾਰੀ ਸ਼ਰਟ ਤੇ ਦੇਖੋ ਇੱਦਾਂ ਬੂਟੀਆਂ ਆਉਣਗੀਆਂ, ਇੱਦਾਂ ਦੋ ਫਲਾਰ ਨੇ ਜਿਹੜੇ ਆਪਣੇ ਹਿੱਪ ਤੇ ਆਉਣਗੇ, ਫਿਰ ਘੇਰੇ ਤੇ ਨੇ ਇੱਦਾਂ ਦੇਖੋ ਬੂਟੇ ਜਿਹੇ ਬਣੇ ਹੋਏ ਨੇ। ਬਹੁਤ ਹੀ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਬਣੀ ਹੋਈ ਹੈਗੀ ਆਪਣੀ ਮਸਲੀਨ ਫੈਬਰਿਕ 'ਚ। ਕਾਫੀ ਸੋਹਣਾ ਸੂਟ ਆਪਣਾ ਤਿਆਰ ਹੋਇਆ ਹੈਗਾ। ਇੱਧਰ ਦੇਖੋ, ਇਹਦੀ ਆਊਗਾ ਬਾਂਹ ਦੇ ਉੱਪਰ ਵਰਕ, ਇਹ ਵਾਲਾ ਬਾਂਹ ਤੇ ਵਰਕ ਆਊਗਾ। ਖੂਬਸੂਰਤ ਸੂਟ ਵਧੀਆ ਆਪਣਾ ਬਣਿਆ ਹੋਇਆ ਹੈਗਾ। ਦੇਖੋ, ਇਹ ਨਾਲ ਇਹਦੇ ਆਪਾਂ ਜਿਹੜਾ ਹੈਗਾ ਟੈਬੀ ਮਸਲੀਨ ਦਾ ਜਿਹੜਾ ਦੁਪੱਟਾ ਹੈਗਾ ਉਹ ਤਿਆਰ ਕਰਵਾਇਆ ਹੈਗਾ, ਜਿਹੜੀ ਆਪਾਂ ਲੈਣਾ ਵਾਲੀ ਮਸਲੀਨ ਕਹਿਣਗੇ, ਕਲਰਫੁਲ ਕਰਵਾਇਆ ਆਪਾਂ ਨੇ ਦੁਪੱਟਾ ਸਾਰਾ। ਦੇਖੋ ਇੱਦਾਂ ਜਿੰਨੇ ਥ੍ਰੈਡ ਵਿੱਚ ਯੂਜ਼ ਹੋਏ ਹੋਏ ਸੀਗੇ, ਸਾਰਾ ਆਪਣੇ ਟਾਈ ਡਾਈ ਕਰਵਾ ਕੇ ਦੁਪੱਟਾ ਰੈਡੀ ਕਰਵਾਇਆ। ਤੁਸੀਂ ਆਪਣਾ ਇੱਕ ਕਲਰ ਦੇ ਨਾਲ ਵੀ ਦੁਪੱਟਾ ਕਰਵਾ ਸਕਦੇ ਹੋਗੇ, ਜਿਹੜਾ ਦੁਪੱਟਾ ਤੁਹਾਨੂੰ ਪਸੰਦ ਹੋਇਆ ਜਿਹੜਾ ਹਨਾ, ਤੁਸੀਂ ਉਹੀ ਕਰਵਾ ਸਕਦੇ ਹੋਗੇ। ਬਾਕੀ ਡਿਜ਼ਾਈਨਿੰਗ ਤੁਹਾਨੂੰ ਪਸੰਦ ਆ, ਤੁਸੀਂ ਫੈਬਰਿਕ ਆਪਣੀ ਚੋਇਸ ਦੀ ਲਾ ਕੇ ਜਿਹੜੀ ਫੈਬਰਿਕ ਤੁਹਾਨੂੰ ਪਸੰਦ ਹੋਈ ਉਸੇ ਤੇ ਆਪਣਾ ਡਿਜ਼ਾਈਨ ਵਗੈਰਾ ਸੇਮ ਰੱਖ ਕੇ ਆਪਣੀ ਫੈਬਰਿਕ ਚੇਂਜ ਕਰ ਸਕਦੇ ਹੋ, ਕਲਰ ਚੇਂਜ ਕਰ ਸਕਦੇ ਹੋ, ਜੋ ਤੁਹਾਨੂੰ ਪਸੰਦ ਆ ਉਵੇਂ ਤੁਸੀਂ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਇਹ ਮਸ਼ੀਨ ਵਰਕ ਦੇ ਆਪਣੇ ਸਾਰੇ ਬਿਲਕੁਲ ਨਵੇਂ ਡਿਜ਼ਾਈਨ ਨੇਗੇ। ਇਹਨਾਂ ਡਿਜ਼ਾਈਨਾਂ ਨੂੰ ਦੇਖ ਕੇ ਤੁਸੀਂ ਆਪਣੀ ਪਸੰਦ ਦੀ ਫੈਬਰਿਕ ਤੁਹਾਡੀ ਆਪਣੀ ਪਸੰਦ ਦੀ ਹੋਊਗੀ, ਕਿਸੇ ਤੇ ਵੀ ਕਰਵਾ ਸਕਦੇ ਹੋ ਤੁਸੀਂ। ਇਹ ਡਿਜ਼ਾਈਨ ਤੁਸੀਂ ਦੇਖ ਕੇ ਦੇਖੋ, ਰੋਇਲ ਬਲੂ ਕਲਰ ਹੈ ਇਹਦਾ ਤੇ ਮਸ਼ੀਨ ਵਰਕ ਨਾਲ ਆਪਾਂ ਇਹਦਾ ਵਰਕ ਕਰਵਾਇਆ। ਘੇਰੇ ਦੇ ਉੱਪਰ ਇਹਦਾ ਵੇਲ ਆ ਗਈ, ਸਾਰੀ ਸ਼ਰਟ ਦੇ ਵਿੱਚ ਬੂਟੀਆਂ ਆ ਗਈਆਂ ਤੇ ਇੱਧਰ ਦੇਖੋ ਇਹਦੀ ਆ ਗਿਆ ਬਾਜੂ ਦਾ ਵਰਕ, ਇੱਧਰ ਬਾਜੂ ਦਾ ਵਰਕ ਆ ਗਿਆ ਤੇ ਇੱਧਰ ਦੇਖੋ ਇਹਦੀ ਸਲਵਾਰ ਤੇ ਵਰਕ ਆ ਗਿਆ। ਪਟਿਆਲਾ ਸਲਵਾਰ ਤੇ ਆਪਣੇ ਵਰਕ ਕਰਵਾਇਆ, ਤੁਸੀਂ ਆਪਣਾ ਸਟ੍ਰੇਟ ਤੇ ਵੀ ਕਰਵਾ ਸਕਦੇ ਹੋਗੇ। ਸਲਵਾਰ ਦਾ ਵਰਕ ਹੈਗਾ ਤੇ ਬਾਂਹ ਦਾ ਵਰਕ ਆ ਤੇ ਇਹ ਆ ਗਿਆ ਸਾਰੀ ਸ਼ਰਟ ਦਾ ਵਰਕ। ਸਾਰਾ ਦੇਖੋ ਕਿੰਨਾ ਜ਼ਿਆਦਾ ਸੋਹਣਾ ਆਪਣਾ ਮਸ਼ੀਨ ਵਰਕ ਦਾ ਡਿਜ਼ਾਈਨ ਹੈਗਾ। ਤੁਸੀਂ ਹੁਣ ਜਿਹੜੀ ਫੈਬਰਿਕ ਤੁਹਾਨੂੰ ਪਸੰਦ ਹੋ, ਤੁਸੀਂ ਉਹਤੇ ਕਰਵਾ ਸਕਦੇ ਹੋ। ਦੇਖੋ, ਇਹਦੇ ਨਾਲ ਆਪਾਂ ਪਿਓਰ ਔਰਗੈਂਜ਼ਾ ਦਾ ਦੁਪੱਟਾ ਤਿਆਰ ਕਰਵਾਇਆ ਹੈਗਾ, ਔਰਗੈਂਜ਼ਾ ਦਾ ਦੁਪੱਟਾ ਹੈਗਾ ਤੇ ਐਦਾਂ ਪਿੰਕ ਕਲਰ ਦੀ ਜਿਹੜਾ ਵਿੱਚ ਥ੍ਰੈਡ ਸੀਗਾ, ਉਹਦੇ ਨਾਲ ਆਪਾਂ ਲੇਸ ਲਗਾਈ ਹੈਗੀ। ਬਹੁਤ ਜ਼ਿਆਦਾ ਸੋਹਣਾ ਆਪਣਾ ਸੂਟ ਤਿਆਰ ਹੋਇਆ ਰੋਇਲ ਬਲੂ ਕਲਰ 'ਚ। ਤੁਸੀਂ ਆਪਣੀ ਪਸੰਦ ਦੀ ਫੈਬਰਿਕ ਤੇ ਇਹ ਵਾਲਾ ਡਿਜ਼ਾਈਨ ਸੇਮ ਕਰਵਾ ਸਕਦੇ ਹੋਗੇ, ਜੋ ਵੀ ਤੁਹਾਨੂੰ ਪਸੰਦ ਹੋਇਆ। ਵਿੱਚੋਂ ਕੁਛ ਇਹਦੇ ਕੱਟ ਕਰਵਾਉਣਾ ਹਨਾ, ਉਹਦਾ ਆਪਣਾ ਬਾਟਮ ਦਾ ਵਰਕ ਵਗੈਰਾ, ਉਹ ਆਪਣੀ ਪਸੰਦ ਅਕੋਰਡਿੰਗ ਤੁਸੀਂ ਕਰਵਾ ਸਕਦੇ ਹੋ ਕੱਟ। ਹਾਂਜੀ, ਜਿਹੜਾ ਨੈਕਸਟ ਹੈਗਾ, ਇਹ ਹੈਗਾ ਆਪਣਾ ਰਸਟ ਕਲਰ ਤੇ ਤਿਆਰ। ਇਹ ਵੀ ਆਪਣਾ ਬਿਲਕੁਲ ਨਵਾਂ ਡਿਜ਼ਾਈਨ ਹੈ ਮਸ਼ੀਨ ਵਰਕ ਦਾ, ਬਹੁਤ ਹੀ ਜ਼ਿਆਦਾ ਸੋਹਣਾ ਗਾ। ਰਸਟ ਕਲਰ ਦੇ ਉੱਪਰ ਤਿਆਰ ਆਪਣਾ ਇਹ। ਤੁਹਾਨੂੰ ਸਾਰਾ ਡਿਜ਼ਾਈਨ ਦਿਖਾ ਦਿੰਨੇ ਆਪਾਂ। ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨ ਨੇ ਆਪਣੇ ਮਸ਼ੀਨ ਵਰਕ ਦੇ ਅੱਜ ਵਾਲੇ ਸਾਰੇ। ਦੇਖੋ, ਇੱਧਰ ਚਾਕਾਂ ਤੇ ਘੇਰੇ ਤੇ ਵਰਕ ਆ ਗਿਆ ਤੇ ਇੱਧਰ ਆ ਗਿਆ ਗਲੇ ਤੇ ਵਰਕ। ਆਹ ਵਾਲਾ ਗਲੇ ਤੇ ਵਰਕ ਆ ਗਿਆ ਇੱਧਰ। ਇਹ ਚਾਕ ਘੇਰੇ ਤੇ ਆ ਗਿਆ ਤੇ ਇਹਦੀ ਆਪਾਂ ਨੂੰ ਬਾਂਹ ਦੇ ਉੱਪਰ ਵਰਕ ਮਿਲੂਗਾ। ਆਹ ਵਾਲਾ ਆ ਗਿਆ ਬਾਂਹ ਦੇ ਉੱਪਰ ਵਰਕ। ਤੁਸੀਂ ਨਾਲ ਆਪਣਾ ਬਾਟਮ ਵਗੈਰਾ ਦਾ ਐਡ ਕਰਵਾਉਣਾ, ਕਰਵਾ ਸਕਦੇ ਹੋਗੇ, ਬਟ ਇਹ ਤੇ ਆਪਾਂ ਬਾਟਮ ਤੇ ਨਹੀਂ ਕਰਵਾਇਆ ਹੈਗਾ। ਦੇਖੋ ਕਿੰਨਾ ਜ਼ਿਆਦਾ ਸੋਹਣਾ ਆਪਣਾ ਵਰਕ ਹੋਇਆ ਹੈਗਾ, ਕਿੰਨੇ ਸੋਹਣੇ ਫਲਾਰ ਨੇ। ਦੇਖੋ ਗੁੰਦਵਾਂ ਜਿਹਾ ਹਨਾ ਆਪਣਾ ਵਰਕ ਆ ਜਿਹੜਾ ਉਹ ਹੋਇਆ ਹੋਇਆ ਤੇ ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਲੁੱਕ ਵਾਲਾ ਸੂਟ ਤਿਆਰ ਹੋਇਆ ਆਪਣਾ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਆਪਣਾ ਦੁਪੱਟੇ ਦੀ ਚੋਇਸ ਆਪਣੀ ਕਰ ਸਕਦੇ ਹੋ ਤੁਸੀਂ ਹਨਾ, ਕਿਹੜਾ ਵੀ ਤੁਸੀਂ ਤਿਆਰ ਕਰਵਾਉਣਾ, ਟਾਈ ਡਾਈ ਕਰਵਾਉਣਾ, ਇੱਕ ਕਲਰ ਦਾ ਕਰਵਾਉਣਾ ਗਾ, ਤੇ ਜਿਹੜਾ ਵੀ ਤੁਸੀਂ ਵਰਕ ਚਾਹੋ ਆਪਣਾ ਉਹ ਵਰਕ ਜਿਹੜਾ ਮਤਲਬ ਫੈਬਰਿਕ ਦੇ ਅਕੋਰਡਿੰਗ ਵਰਕ ਆਪਣਾ ਜਿਹੜਾ ਸਕਿਪ ਆ ਤੁਸੀਂ ਉਹ ਵੀ ਕਰਵਾ ਸਕਦੇ ਹੋ ਗਲੇ ਵਗੈਰਾ ਦਾ। ਇਹਦਾ ਜੇ ਤੁਸੀਂ ਇਕੱਲਾ ਘੇਰੇ ਤੇ ਵੀ ਆਹ ਵਾਲੀ ਵੇਲ ਪਵਾ ਲਓਗੇ, ਬਾਂਹ ਤੇ ਤੇ ਆਪਣੇ ਬਾਟਮ ਤੇ, ਤਾਂ ਵੀ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਕਾਫੀ ਸੋਹਣਾ ਆਪਣਾ ਕਲਰ ਕੰਟਰਾਸਟ ਰੱਖਿਆ ਹੋਇਆ। ਆਪਣੀ ਪਸੰਦ ਦੀ ਫੈਬਰਿਕ ਤੇ ਤੁਸੀਂ ਇਹ ਜਿਹੜਾ ਵਰਕ ਆ ਤੁਸੀਂ ਕਰਵਾ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਹੈਗਾ, ਇਹ ਆਪਣਾ ਯੈਲੋ ਲੈਮਨ ਜਿਹੇ ਕਲਰ ਦੇ ਉੱਪਰ ਤਿਆਰ ਹੈਗਾ। ਗੋਲਡਨ ਜਾਂ ਲੈਮਨ ਕਲਰ ਹੁੰਦਾ ਜਿਹੜਾ, ਕਾਫੀ ਜ਼ਿਆਦਾ ਸੋਹਣਾ ਕਲਰ ਹੁੰਦਾ, ਉਹ ਤੇ ਤਿਆਰ ਹੈ। ਇਹ ਆਪਣਾ ਆਰੀ ਤੇ ਮਸ਼ੀਨ ਦਾ ਜਿਹੜਾ ਮਿਕਸ ਸੂਟ ਹੈਗਾ। ਦੇਖੋ, ਆਰੀ ਤੇ ਮਸ਼ੀਨ ਦਾ ਵਰਕ ਹੋਇਆ ਹੋਇਆ ਹੈਗਾ। ਇਹ ਵਾਲਾ ਘੇਰੇ ਦੇ ਉੱਪਰ ਵਰਕ ਆ ਗਿਆ। ਆਹ ਦੇਖੋ, ਘੇਰੇ ਦੇ ਉੱਪਰ ਵਰਕ ਇਹਦਾ ਕਲਰਫੁਲ ਆ ਗਿਆ, ਇਹਦੇ ਤੇ ਇਹਦਾ ਵੇਲਾਂ ਜੀ ਆ ਗਏ ਕਲਰਫੁਲ ਤੇ ਨੀਚੇ ਦੇਖੋ ਆਰੀ ਨਾਲ ਜਿਹੜੀ ਵੇਲ ਆ ਉਹ ਪਾਈ ਹੋਈ ਹੈ। ਜਿਹੜਾ ਇਹ ਵਾਲਾ ਦੇਖੋ ਨਾਲ ਦਾ ਇਹਦਾ ਕਲਰ ਡਾਰਕ ਕਰਕੇ ਪਾਇਆ ਹੋਇਆ ਇਹਦੇ ਸੈਂਟਰ ਪੈਨਲ ਨੇ ਤੇ ਘੇਰੇ ਤੇ ਵੇਲ, ਬਾਕੀ ਸਾਰਾ ਆਪਾਂ ਨੇ ਕਲਰਫੁਲ ਰੱਖਿਆ ਹੈਗਾ। ਆਪਾਂ ਇਹਦੇ ਵਿੱਚ ਜ਼ਿਆਦਾ ਹੀ ਜਿਹੜਾ ਲਵੈਂਡਰ ਤੇ ਪਿੰਕ ਜਿਹਾ ਸ਼ੇਡ ਹੈਗਾ ਉਹ ਜ਼ਿਆਦਾ ਰੱਖਿਆ ਹੈਗਾ।
ਕਾਫੀ ਜ਼ਿਆਦਾ ਸੋਹਣਾ ਦੇਖੋ ਆਪਣਾ ਵਰਕ ਆ। ਨਾਲ ਤਾਂ ਆਪਾਂ ਲਾਈਟ ਸ਼ੇਡ ਦੇਤੀ ਇਹਨੂੰ, ਨਾਲ ਡਾਰਕ ਦੇਤੀ, ਦੋਨੋਂ ਸ਼ੇਡ ਦਿੱਤੇ ਹੋਏ ਨੇਗੇ। ਤੁਸੀਂ ਆਪਣੀ ਚੋਇਸ ਅਕੋਰਡਿੰਗ ਜਿਹੜਾ ਵਰਕ ਆ ਇਹਦੇ ਵਿੱਚ ਐਡ ਸਕਿਪ ਕਰ ਸਕਦੇ ਹੋਗੇ। ਇਧਰ ਇਹਦੀ ਬਾਜੂ ਦੇ ਉੱਪਰ ਵਰਕ ਆ ਗਿਆ ਦੇਖੋ, ਸੇਮ ਜਿਵੇਂ ਘੇਰੇ ਦੇ ਉੱਪਰ ਵਰਕ ਆ ਉਦਾਂ ਹੀ ਇਹਦੀ ਬਾਜੂ ਦੇ ਉੱਪਰ ਵਰਕ ਆ। ਤੇ ਤੁਸੀਂ ਆਪਣਾ ਬਾਟਮ ਵਗੈਰਾ ਤੇ ਨਾਲ ਐਡ ਕਰਵਾਉਣਾ, ਟਾਈ ਡਾਈ ਦੁਪੱਟਾ ਕਰਾਉਣਾ ਜਨੂਨ ਦਾ ਜਾਂ ਆਪਣਾ ਪਿਓਰ ਦਾ ਹਨਾ, ਪਿਓਰ ਔਰਗੈਂਜ਼ਾ ਦਾ, ਉਹ ਜਿਵੇਂ ਤੁਹਾਡੀ ਪਸੰਦ ਹੋਈ ਉਸੇ ਅਕੋਰਡਿੰਗ ਆਪਣੀ ਪਸੰਦ ਦੀ ਫੈਬਰਿਕ ਦੱਸ ਕੇ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੀ ਡਿਟੇਲ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਹਾਂ ਵੀ ਕਿੱਦਾਂ ਤੁਸੀਂ ਵਰਕ ਨੂੰ ਐਡ ਕਰਾਉਣਾ, ਸਕਿਪ ਕਰਵਾਉਣਾ, ਫੈਬਰਿਕ ਚੇਂਜ ਕਰਨੀ ਹੈ, ਕਲਰ ਚੇਂਜ ਕਰਨਾ ਨਾ, ਜਿਵੇਂ ਵੀ ਤੁਸੀਂ ਕੋਈ ਸਟਿਚ ਕਰਵਾ ਕੇ ਲੈਣਾ ਜਾਂ ਅਨਸਟਿਚ ਲੈਣਾ, ਵਿਦ ਦੁਪੱਟਾ ਜਾਂ ਵਿਦਆਊਟ, ਕਿਸੇ ਵੀ ਫੈਬਰਿਕ ਦੇ ਵਿੱਚ ਤੁਸੀਂ ਦੁਪੱਟਾ ਲਗਵਾ ਸਕਦੇ ਹੋ, ਵਿਦਆਊਟ ਦੁਪੱਟਾ ਵੀ ਆਪਣਾ ਸੂਟ ਜਿਹੜਾ ਤੁਸੀਂ ਬਾਏ ਕਰ ਸਕਦੇ ਹੋਗੇ। ਹਰ ਇੱਕ ਤਰ੍ਹਾਂ ਦੀ ਆਪਾਂ ਡਿਟੇਲ ਤੁਹਾਨੂੰ ਦੱਸ ਚੁੱਕੇ ਹਾਂ ਕਿ ਜਿਵੇਂ ਵੀ ਤੁਹਾਡਾ ਕੋਈ ਹਨਾ ਮਨ ਹੋਇਆ ਰੈਡੀ ਕਰਵਾਉਣ ਦਾ, ਆਪਣੀ ਜਿਹੜੀ ਸਾਰੀ ਡਿਟੇਲ ਆ ਸਾਨੂੰ WhatsApp ਤੇ ਭੇਜ ਕੇ ਤੁਸੀਂ ਜਿਹੜਾ ਸੂਟ ਜਿਹੜਾ ਆਰਡਰ ਆਪਣਾ ਦੇ ਸਕਦੇ ਹੋਗੇ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਸੂਟਾਂ ਦੇ ਨਾਲ, ਨਵੇਂ ਨਾਲ, ਹੋਰ ਕਲੈਕਸ਼ਨ ਦੇ ਨਾਲ। ਸਤਿ ਸ਼੍ਰੀ ਅਕਾਲ।